ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ, ਟਾਈਮ ਹੋ ਗਿਆ ਆ 1 ਵਜਣ ਚ ਪਏ ਆ 10 ਮਿੰਟ ਤੇ ਅੱਜ ਦਿਨ ਹੈਗਾ ਮੰਡੇ ਦਾ ਤੇ ਸੋਮਵਾਰ ਦਾ। ਤਰੀਕ ਹੈਗੀ ਅੱਜ I think 3 ਕਿ 2 ਆ ਤਰੀਕ ਅੱਜ? 2 ਤਰੀਕ, 3 ਆ, ਮੈਂ ਵੀ ਕਿਹਾ। ਤੇ ਤਰੀਕ ਹੋ ਗਈ 3 ਤੇ ਅੰਦਰ ਆਵਾਜ਼ ਆਈ ਆ ਜਪਜੋਤ ਦੇ ਚਾਚੂ ਦੀ, ਗੁਰਬਾਈ ਦੀ। ਤੇ ਟਾਈਮ ਹੋ ਗਿਆ ਜੀ। ਤੇ ਅੱਜ ਦਾ ਵਲੌਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਆਪਾਂ, ਆਪਣੀ ਖੁਸ਼ੀ ਕਹਿ ਸਕਦੇ ਹਨਾ। ਤੇ ਅੱਜ ਹੈਗੀ ਆ ਜੀ ਤਰੀਕ 3 ਤੇ ਆਪਣੀ ਨਾ ਜਿਹੜੀ YouTube ਦੀ ਪੇਮੈਂਟ ਆ ਗਈ ਆ। ਉਹ ਸਿਸਟਮ ਕੀ ਹੋਇਆ, ਇਹ ਜਿਹੜਾ ਵਲੌਗ ਆ ਤੁਹਾਨੂੰ ਮੈਂ ਅੱਜ ਤੋਂ 3 ਦਿਨ ਪਹਿਲਾਂ ਹੀ ਪਾ ਦੇਣਾ ਸੀ, ਕਿਉਂਕਿ ਪੇਮੈਂਟ ਅੱਜ ਤੋਂ 3 ਦਿਨ ਕਿ 4 ਦਿਨ ਪਹਿਲਾਂ ਦੀ ਟਰਾਂਸਫਰ ਹੋਈ ਆ। ਤੁਹਾਨੂੰ ਪਤਾ ਹੀ ਆਪਾਂ ਵਲੌਗ ਨਹੀਂ ਬਣਾਏ ਸੀਗੇ, ਕਿਉਂਕਿ ਬਾਪੂ ਦਾ ਕੱਲ੍ਹ ਹੀ ਭੋਗ ਪੈ ਕੇ ਹਟਿਆ ਨਾ ਸੰਡੇ ਨੂੰ। ਇਸ ਕਰਕੇ ਜਿਹੜੇ ਵਲੌਗ ਆਪਾਂ ਨਹੀਂ ਸ਼ੂਟ ਕਰਨੇ ਸੀ, ਆਪਾਂ ਤੁਹਾਨੂੰ ਪਹਿਲਾਂ ਹੀ ਅਪਡੇਟ ਦੇ ਦਿੱਤੀ ਸੀ। ਜਿੱਦਣ ਉਹ ਮੈਂ ਤੁਹਾਨੂੰ ਇਦੋਂ ਪਹਿਲਾਂ ਜਿਹੜਾ ਵਲੌਗ ਪਾਇਆ, ਉਦੋਂ ਨੈਕਸਟ ਡੇ ਦੀ ਗੱਲ ਹੈ, ਉਸ ਤੋਂ ਨੈਕਸਟ ਡੇ ਪਤਾ ਨਹੀਂ ਸ਼ਾਮ ਦੀ ਗੱਲ ਹੀ ਹੈ ਕਿ ਮੈਸੇਜ ਆ ਗਿਆ ਸੀ ਆਪਾਂ ਨੂੰ ਅਕਾਊਂਟ 'ਚ ਨਾ ਪੇਮੈਂਟ ਆਈ ਆ। ਤੇ ਪਰ ਆਪਾਂ ਤੁਹਾਨੂੰ ਮੈਂ ਪਹਿਲਾਂ ਹੀ ਕਹਿ ਚੁੱਕਿਆ ਸੀ ਕਿ ਮੈਂ ਸੰਡੇ ਤੱਕ ਤਾਂ ਬਿਲਕੁਲ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ ਗਾ ਵਲੌਗ ਬਣਾਉਣ ਦਾ ਨਾ। ਫਿਰ ਮੈਂ ਫ੍ਰੀ ਹੋ ਕੇ ਅੱਜ ਹਨਾ, ਅੱਜ ਹੈਗਾ ਮੰਡੇ, ਕੱਲ੍ਹ ਮਤਲਬ ਅਸੀਂ ਭੋਗ ਪੈ ਗਿਆ ਸੀ ਬਾਪੂ ਦਾ, ਤੇ ਅੱਜ ਹੈਗਾ ਮੰਡੇ, ਤੇ ਅੱਜ ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੀ ਆਪਣੀ ਜਿਹੜੀ ਖੁਸ਼ੀ। ਤੇ ਮੈਂ ਤੁਹਾਡੇ ਸਾਰੇ ਭੈਣ ਭਰਾਵਾਂ ਦਾ, ਵਾਹਿਗੁਰੂ ਜੀ ਦਾ ਸਭ ਤੋਂ ਪਹਿਲਾਂ ਆਪਾਂ ਸ਼ੁਕਰਾਨਾ ਕਰਦੇ ਹਨਾ, ਤੇ ਦੂਜੇ ਨੰਬਰ ਤੇ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਜਿਹੜੀ ਇੰਨੀ ਸਪੋਰਟ ਕਰਦੇ ਹਨਾ। So thank you so much ਸਾਰੇ ਜੀ। ਆਪਾਂ ਤੁਹਾਨੂੰ ਕਹਿ ਰਹੇ ਸੀਗੇ ਕਿ thank you so ਮੱਚ ਸਾਰਿਆਂ ਦਾ। ਸਭ ਤੋਂ ਪਹਿਲਾਂ ਉਸ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਆ ਹਨਾ, ਤੇ ਦੂਸਰੇ ਨੰਬਰ ਤੇ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਤੇ ਤੁਹਾਡੀ ਸਾਰਿਆਂ ਦੀ ਕਿਰਪਾ ਦੇ ਨਾਲ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜਿਹੜੀ ਆਪਣੀ ਫਸਟ ਪੇਮੈਂਟ ਆਈ ਹੈ YouTube ਦੀ, ਤੇ ਜੋ ਕਿ ਤੁਹਾਨੂੰ ਪਤਾ ਅੱਜ ਤੋਂ ਹੋ ਸਕਦਾ ਮਹੀਨਾ ਕਿ ਡੇਢ ਮਹੀਨਾ ਪਹਿਲਾਂ ਹੀ ਆ ਜਾਂਦੀ ਹਨਾ, ਹੋ ਸਕਦਾ ਇਦੋਂ ਪਹਿਲਾਂ ਵਾਲੇ ਮਹੀਨੇ 'ਚ ਆ ਜਾਂਦੀ, ਕਿਉਂਕਿ ਤੁਹਾਨੂੰ ਪਤਾ ਆਪਾਂ ਜਦੋਂ ਮਿਹਨਤ ਘੱਟ ਕਰਦੇ ਆ, ਕੋਈ ਵੀ ਕੰਮ ਮਿਹਨਤ ਤੇ ਡਿਪੈਂਡ ਆ। ਜੇਕਰ ਤੁਸੀਂ ਜਿੰਨੀ ਮਿਹਨਤ ਕਰੋਗੇ, ਉਨਾ ਹੀ ਉਹਦਾ ਫਲ ਜਿਹੜਾ ਮਿੱਠਾ ਹੁੰਦਾ ਆ। ਸੋ ਉਸੇ ਪ੍ਰਕਾਰ ਜਿਹੜੀ ਪੇਮੈਂਟ ਆ ਅੱਜ ਤੋਂ ਮਹੀਨਾ ਪਹਿਲਾਂ, ਕਿਉਂਕਿ ਮੇਰਾ ਪੈਰ ਵਗੈਰਾ ਦੀ ਪ੍ਰੋਬਲਮ ਹੋ ਗਈ, ਤੁਹਾਨੂੰ ਪਤਾ ਹੀ ਉਦੋਂ ਫਿਰ ਮਹੀਨਾ ਵਿੱਚ ਆਪਾਂ ਵਲੌਗ ਨਹੀਂ ਬਣਾਏ ਹਨਾ, ਸਾਰਾ ਕੁਝ ਹੋ ਗਿਆ, ਪਰ ਮਤਲਬ ਸਾਰਾ ਸਿਸਟਮ ਜਿਹਾ ਚੇਂਜ ਹੋ ਗਿਆ ਸੀ। ਤੇ ਚਲੋ, ਤੇ ਉਹੋ ਜਿਹੀ ਮਿਹਨਤ ਫਿਰ ਪਿਛਲੇ ਮਹੀਨੇ ਆਪਾਂ ਦੁੱਗਣੀ ਕਰ ਲਈ ਸੀ, ਇਹਦੇ ਕਰਕੇ ਜਿਹੜੀ ਪੇਮੈਂਟ ਆਪਣੀ ਐਤਕੀ ਆਪਣੀ ਆ ਗਈ ਹੈਗੀ ਆ। ਅਕਤੂਬਰ ਮਹੀਨੇ ਦੀ ਪੇਮੈਂਟ ਆਈ ਆ ਆਪਾਂ ਨੂੰ, ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਇਸੇ ਤਰ੍ਹਾਂ ਜਿਹੜੀ ਪੇਮੈਂਟ ਆਉਂਦੀ ਰਹੇਗੀ, ਆਸ ਕਰਦੇ ਆ। ਤੇ ਬਾਕੀ thank you so ਮੱਚ ਸਾਰਿਆਂ ਦਾ। ਤੇ ਬਾਕੀ ਅੱਜ ਫਿਰ ਮੈਂ ਮਾਰਕੀਟ ਵੀ, ਤੁਹਾਨੂੰ ਪਤਾ ਹੈਗਾ, ਸਭ ਤੋਂ ਪਹਿਲਾਂ ਸਾਰਿਆਂ ਦੇ ਇਹੀ ਹੁੰਦਾ ਹੈਗਾ ਕਿ ਜਦੋਂ ਪੇਮੈਂਟ ਵਗੈਰਾ ਮਿਲਦੀ ਆ, ਆਪਾਂ ਸਭ ਤੋਂ ਪਹਿਲਾਂ ਸ਼ੁਕਰਾਨਾ ਕਰਦੇ ਆ ਵਾਹਿਗੁਰੂ ਜੀ ਦਾ। ਤੇ ਆਪਾਂ ਗਏ ਸੀ ਮਾਰਕੀਟ ਵੀ ਗਏ ਸੀ, ਤੇ ਮਿਹਨਤ ਕਰਦਾ ਆ ਤੇ ਮਿਹਨਤ ਦਾ ਫਲ ਵੀ ਜਿਹੜਾ ਮਿਲਦਾ, ਜ਼ਰੂਰ ਮਿਲਦਾ ਆ। ਥੋੜਾ ਜਿਹਾ ਨਾ ਸਬਰ ਦੀ ਜ਼ਰੂਰਤ ਹੁੰਦੀ ਆ। ਆਪਾਂ ਕਈ ਵਾਰ ਕੀ ਕਰਦੇ ਆ, ਸਬਰ ਨਹੀਂ ਕਰਦੇ, ਆਪਾਂ ਸੋਚ ਲੈਂਦੇ ਆ ਨਹੀਂ ਹੁਣ ਨਹੀਂ ਗੱਲ ਬਣਦੀ ਹਨਾ, ਨਹੀਂ ਹੁਣ ਨਹੀਂ ਗੱਲ ਬਣਦੀ ਤੇ ਖਹਿੜਾ ਛੱਡ ਦੋ। ਪਰ ਨਹੀਂ, ਜਿਹੜਾ ਬੰਦਾ ਕਹਿੰਦੇ ਨਾ ਜਿਹੜਾ ਜਿਹੜਾ ਬੰਦਾ ਕਹਿੰਦੇ ਨਾ ਸਬਰ ਕਰਦਾ, ਉਹਦਾ ਫਲ ਵੀ ਬਹੁਤ ਮਿੱਠਾ ਹੁੰਦਾ ਹੈ ਨਾ। ਸੋ ਬਹੁਤ ਸਾਰੇ ਭੈਣ ਭਰਾਵਾਂ ਦਾ ਹੁਣ ਇਹ ਮਤਲਬ ਕੁਛ ਕਮੈਂਟ ਹੋਊਗਾ ਕਿ ਹਾਂਜੀ, ਕਿੰਨੀ ਪੇਮੈਂਟ ਆਈ ਆ। ਪੇਮੈਂਟ ਦਾ ਇੱਦਾਂ ਹੁੰਦਾ ਕਿ ਆਪਾਂ ਨੂੰ ਰੂਲ ਰੈਗੂਲੇਸ਼ਨ ਹੁੰਦੇ YouTube ਦੇ ਵੀ, ਹੈ ਨਾ, ਤੇ ਰੂਲ ਰੈਗੂਲੇਸ਼ਨ ਦੇ ਅਕੋਰਡਿੰਗ ਆਪਾਂ YouTube ਦੀ ਪਾਲਿਸੀ ਦੇ ਹਿਸਾਬ ਨਾਲ ਆਪਾਂ ਬਿਲਕੁਲ ਜਿਹੜੇ ਰਿਵੀਲ ਨਹੀਂ ਕਰ ਸਕਦੇ ਕਿ ਕਿੰਨੀ ਪੇਮੈਂਟ ਆਈ, ਹੈ ਨਾ। ਸੋ ਉਸ ਅਕੋਰਡਿੰਗ ਮੈਂ ਜਸਟ ਤੁਹਾਨੂੰ ਇੱਕ ਆਈਡੀਆ ਦੇ ਦਿੰਦੀ ਹਾਂ। ਤੁਸੀਂ ਇੱਕ ਵਧੀਆ ਐਂਡਰੋਇਡ ਫੋਨ ਬਾਏ ਕਰ ਸਕਦੇ ਹੋ। ਹਾਂ, ਇਹਨੂੰ ਵਾਸ਼ ਕਰਨਾ ਪਊਗਾ, ਮਿੱਟੀ ਹੋਊਗੀ, ਮਾੜਾ ਵਾਸ਼ ਕਰੋ। ਤੇ ਤੁਸੀਂ ਇੱਕ ਵਧੀਆ ਐਂਡਰੋਇਡ ਫੋਨ, ਜਿਵੇਂ ਵਧੀਆ, ਜਿਵੇਂ ਮਾੜਾ ਮੋਟਾ ਨਹੀਂ, ਵਧੀਆ ਐਂਡਰੋਇਡ ਫੋਨ ਤੁਸੀਂ ਬਾਏ ਕਰ ਸਕਦੇ ਹੋ। ਜਾਂ ਤੁਸੀਂ ਇਸ ਤਰ੍ਹਾਂ ਦੀ ਚੀਜ਼ਾਂ ਕਹਿ ਦਿਓ, ਗੋਲਡ ਦੀ ਜਿਵੇਂ ਚੀਜ਼, ਸਟਾਰਟਿੰਗ ਪੁਆਇੰਟ ਦੀ ਗੋਲਡ ਦੀ ਚੀਜ਼ ਹੁੰਦੀ ਹੈ, ਇੱਦਾਂ ਬਣਾ ਸਕਦੇ ਹੋ ਤੁਸੀਂ। ਚਾਹੇ ਏਅਰਿੰਗ ਕਹਿ ਲਓ, ਚਾਹੇ ਰਿੰਗ ਕਹਿ ਲਓ, ਇੱਦਾਂ ਦੀ ਮਤਲਬ ਤੁਸੀਂ ਬਣਾ ਸਕਦੇ ਹੋ। ਇੰਨੀ ਕੁ ਪੇਮੈਂਟ ਜਿਹੜੀ ਆਪਾਂ ਨੂੰ ਆਈ ਹੋਈ ਆ। ਤੇ thank you so ਮੱਚ। ਤੇ ਬਹੁਤ ਖੁਸ਼ੀ ਹੁੰਦੀ ਹੈ ਨਾ ਜਦੋਂ ਕੋਈ ਵੀ ਬੰਦਾ ਮਿਹਨਤ ਕਰਦਾ, ਮਿਹਨਤ ਦਾ ਜਿਹੜੇ ਪੈਸਾ ਹੁੰਦਾ ਨਾ, ਮਤਲਬ ਉਹਦੀ ਖੁਸ਼ੀ ਵੱਖਰੀ ਹੁੰਦੀ ਹੈ ਨਾ। ਤੇ ਚਲੋ ਜੀ, ਸ਼ੁਕਰਾਨਾ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਦੁਬਾਰਾ ਫੇਰ ਤੋਂ। ਤੇ ਮੈਂ ਸੋਚਿਆ ਚਲੋ ਅੱਜ ਤੋਂ, ਚਲੋ ਜੀ, ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਜਿਹੜੀ ਆਪਣੀ ਖੁਸ਼ੀ ਜ਼ਾਹਰ ਕਰੀਏ, ਸਾਂਝੀ ਕਰਨੀ ਚਾਹੀਦੀ ਕੋਈ ਵੀ ਗੱਲਬਾਤ। ਬਾਕੀ ਜੇਕਰ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਕਮੈਂਟ ਸੈਸ਼ਨ 'ਚ ਪੁੱਛ ਸਕਦਾ ਆ। ਤੇ ਬਾਕੀ ਜਿਹੜੇ ਮਿਹਨਤ ਕਰ ਰਹੇ ਨੇ, ਉਹ ਮਿਹਨਤ ਨੂੰ ਜਾਰੀ ਰੱਖੋ। ਇਹ ਮਤਲਬ ਇਹ ਨਾ ਸੋਚਿਆ ਕਰੋ ਕਿ ਇੰਨੇ ਮਹੀਨੇ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ ਨਾ, ਸਾਨੂੰ ਪੇਮੈਂਟ ਨਹੀਂ ਆ ਰਹੀ, ਜਾਂ ਸਾਡੇ ਡਾਲਰ ਨਹੀਂ ਕੰਪਲੀਟ, ਜਾਂ ਸਾਡਾ ਵਾਚ ਟਾਈਮ ਨਹੀਂ ਕੰਪਲੀਟ। ਬਹੁਤ ਸਾਰਿਆਂ ਦੇ ਭੈਣ ਭਰਾਵਾਂ ਦਾ ਨਾ ਸਵਾਲ ਹੁੰਦਾ ਕਿ ਸਾਡਾ ਵਾਚ ਟਾਈਮ ਘਟਦਾ ਜਾ ਰਿਹਾ ਜਾਂ ਵੱਧਦਾ ਨਹੀਂ, ਹੈ ਨਾ। ਉਹ ਤੁਸੀਂ ਇਹ ਚੀਜ਼ ਨੂੰ ਨਾ ਸੋਚਿਆ ਕਰੋ, ਤੁਸੀਂ ਮਿਹਨਤ ਕਰੀ ਜਾਇਆ ਕਰੋ, ਮਤਲਬ ਵੀਡੀਓ ਪਾਈ ਜਾਇਆ ਕਰੋ, ਆਪਣਾ ਲਾਈਵ ਲਗਾਉਂਦੇ ਹੋ ਤਾਂ ਲਾਈਵ ਆਪਦਾ ਕਰੀ ਜਾਇਆ ਕਰੋ। ਮਤਲਬ ਆਪਣੇ ਕੰਮ ਨੂੰ ਤੁਸੀਂ ਇਹ ਨਾ ਸੋਚਿਆ ਕਰੋ ਪਿਛਲੇ ਦਿਨ ਦਾ ਕੰਮ ਦਾ ਮਤਲਬ ਕੀ ਰਿਜ਼ਲਟ ਮਿਲਿਆ, ਇਹ ਨਾ ਸੋਚਿਆ ਕਰੋ, ਆਪਣਾ ਕੰਮ ਨੂੰ ਚਲਾਈ ਰੱਖਿਆ ਕਰੋ ਨਾ। ਸੋ ਇਸ ਕਰਕੇ ਬਸ ਮਤਲਬ ਇਹ ਨਾ ਸੋਚਿਆ ਕਰੋ ਸਾਡਾ ਵਾਚ ਟਾਈਮ ਘਟਦਾ ਜਾਂ ਕੁਛ ਵੀ, ਇਹ ਨਾ ਸੋਚਿਆ ਕਰੋ। ਤੇ ਚਲੋ ਜੀ, ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੁਬਾਰਾ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਵਲੌਗ ਦਾ ਇੱਥੇ ਹੀ ਕਰਦੇ ਐਂਡ, ਤੇ ਕਿਉਂਕਿ ਅੱਜ ਦਾ ਵਲੌਗ ਜਸਟ ਆਪਾਂ ਤੁਹਾਨੂੰ ਪੇਮੈਂਟ ਦੀ ਖੁਸ਼ਖਬਰੀ ਦੇਣੀ ਸੀਗੀ। ਤੇ ਇੱਥੇ ਨਾ ਵੱਡੀ ਇਲਾਇਚੀ ਓਪਨ ਹੋਈ ਆ, ਮੈਨੂੰ ਲੱਗਦਾ ਵੱਡੀ ਇਲਾਇਚੀ। ਤੇ ਚਲੋ ਜੀ, ਬਾਕੀ ਨਾ ਵਲੌਗ ਦਾ ਆਪਾਂ ਤੁਹਾਨੂੰ ਦੱਸਿਆ, ਪਹਿਲੇ ਵੀ ਦੱਸਿਆ ਸੀ ਸ਼ਡਿਊਲ, ਹਨਾ, ਅੱਜ ਤੋਂ। ਬਾਕੀ ਬਹੁਤ ਸਾਰੇ ਭੈਣ ਭਰਾਵਾਂ ਦੇ ਨਾ 2-4 ਦਿਨ ਹੋ ਗਏ, ਕਿਉਂਕਿ ਤੁਹਾਨੂੰ ਪਤਾ ਹੀ ਆ ਹਨਾ, ਮਰਗ ਕਰਕੇ ਬਿਜ਼ੀ ਸੀਗੇ, ਨਾ ਤਾਂ ਵਲੌਗ ਘੱਟ ਹੀ ਵਾਚ ਭੈਣਾਂ ਦੇ ਕੀਤੇ ਗਏ ਆ। ਜਿਨ੍ਹਾਂ ਦੇ ਨਹੀਂ ਵਾਚ ਕੀਤੇ, ਗੁੱਸਾ ਨਾ ਕਰਿਆ ਕਰੋ। ਤੇ ਬਾਕੀ ਹੁਣ ਆਪਾਂ ਬੈਕ ਟੂ ਰੂਟੀਨ ਤੇ ਆ ਗਏ ਆ ਆਪਾਂ, ਤੇ ਤੁਹਾਨੂੰ ਸਾਰਿਆਂ ਨੂੰ ਸਪੋਰਟ ਪਹਿਲਾਂ ਵਾਂਗੂ ਹੀ ਜਿਹੜੀ ਤੁਹਾਨੂੰ ਸਪੋਰਟ ਮਿਲੂਗੀ ਸਾਰੇ ਭੈਣ ਭਰਾਵਾਂ ਨੂੰ। ਤੇ ਕੋਸ਼ਿਸ਼ ਕਰਾਂਗੇ ਵਲੌਗ ਨੂੰ ਆਪਾਂ ਵੀ ਰੈਗੂਲਰ ਕਰ ਸਕੀਏ। ਹਾਂ, ਇਹ ਦੇਸੀ ਘਿਓ ਆ, ਦੇਸੀ ਘਿਓ ਆ, ਕੜ੍ਹਿਆ ਤਾਂ ਇਦਾਂ। ਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਖੁਸ਼ੀ ਸਾਂਝੀ ਕਰਦੇ ਹਾਂ। ਤੇ ਚਲੋ ਜੀ, ਮਿਲਦੇ ਹਾਂ ਫਿਰ ਨਵੇਂ ਵਲੌਗ ਦੇ ਨਾਲ, ਤੇ ਫੁੱਲ ਸਪੋਰਟ ਕਰਿਆ ਕਰੋ ਇਸੇ ਤਰ੍ਹਾਂ, ਜਿਸ ਤਰ੍ਹਾਂ ਅੱਜ ਇਸ ਮੁਕਾਮ ਤੇ ਆਏ, ਉਸ ਤਰ੍ਹਾਂ ਹੋਰ ਆਪਾਂ ਅੱਗੇ ਹੈ ਨਾ ਹੋਰ ਵੀ ਮੁਕਾਮ ਤੇ ਗਾਂਹ ਜਾਈਏ। ਸੋ ਸਪੋਰਟ ਕਰਿਆ ਕਰੋ ਦਿਲ ਤੋਂ। Thank you so ਮੱਚ ਸਾਰਿਆਂ ਦਾ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।